ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਾਂਗੇ, ਜਿਹੜੀਆਂ ਚੀਜ਼ਾਂ ਕਿ ਲਗਭਗ ਹੁਣ ਅਲੋਪ ਹੋ ਚੁੱਕੀਆਂ। ਜਿਵੇਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ, ਡੈਕ ਆਹ ਹੁੰਦੀਆਂ ਸੀ ਬਈ, ਡੈਕ ਦੀਆਂ ਕੈਸਟਾਂ। ਦੇਖੋ ਕਿਹਨੇ ਕਿਹਨੇ ਆਪਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਹੋਈਆਂ। ਆਹ ਦੇਖੋ ਬਈ, VCR ਦੀਆਂ ਕੈਸਟਾਂ, ਕਿੰਨਾ ਉਦੋਂ ਆਨੰਦ ਆਉਂਦਾ ਸੀਗਾ VCR ਲਿਆ ਕੇ ਉਹਦੀਆਂ ਕੈਸਟਾਂ। ਦੇਖੋ, ਇਹ ਵੀ ਚੀਜ਼ਾਂ ਅੱਜ ਕੱਲ੍ਹ ਅਲੋਪ ਹੋ ਗਈਆਂ। ਇੱਦਾਂ ਦੇ TV ਹੁੰਦੇ ਸੀਗੇ, ਇੱਦਾਂ ਦੇ ਜਿਹੜੇ ਡੈਕ ਹੁੰਦੇ ਸੀਗੇ। ਬਈ ਸਾਰਾ ਕੁਝ ਵਧੀਆ ਲੱਗੀ ਜਾਂਦਾ ਹੈਗਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਵੀ ਨਾਲ ਦੀ ਨਾਲ ਕਰ ਦਿਓ। ਤੇ ਅੱਗੇ ਦੇਖੋ ਬਈ, ਇੱਦਾਂ ਦੀਆਂ ਉਦੋਂ ਹੁੰਦੀਆਂ ਸੀ ਵੀਡੀਓ ਗੇਮਾਂ। ਉਦੋਂ ਵੱਡੀਆਂ ਵੀਡੀਓ ਗੇਮਾਂ ਨਹੀਂ ਹੁੰਦੀਆਂ ਸੀ, ਬੱਚੇ ਇਹਨਾਂ ਗੇਮਾਂ ਨਾਲ ਹੀ ਮਨ ਪਰਚਾਵਾ ਕਰਦੇ ਸੀ, ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ। ਅੱਜ ਕੱਲ੍ਹ ਦੇ ਬੱਚਿਆਂ ਲਈ ਤਾਂ ਬਹੁਤ ਸਾਰੀਆਂ ਆਪਸ਼ਨਾਂ, ਪਰ ਸਾਡੇ ਲਈ ਉਦੋਂ ਕੱਲੀ ਆਹੀ ਇੱਕ ਆਪਸ਼ਨ ਹੁੰਦੀ ਸੀ। ਇੱਦਾਂ ਦੇ ਹੁੰਦੇ ਸੀ ਬਲੈਕ ਐਂਡ ਵਾਈਟ TV। ਦੇਖੋ ਵੀ ਕਿਹਦੇ ਕਿਹਦੇ ਘਰੇ ਇੱਦਾਂ ਦਾ TV ਸੀਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜਾ ਕਿਹੜਾ ਸੀਰੀਅਲ ਤੁਹਾਡਾ ਫੇਵਰਟ ਸੀਗਾ ਨਾਲ, ਉਹ ਵੀ ਕਮੈਂਟ ਕਰਕੇ ਦੱਸਿਓ। ਆਹ ਅੱਗੇ ਦੇਖੋ ਬਈ, ਆਹ ਹੈਗਾ ਡੱਡੂ। ਬਹੁਤ ਸਾਰੇ ਅੱਜ ਕੱਲ੍ਹ ਦੇ ਬੱਚਿਆਂ ਤੇ ਇਹਦੇ ਬਾਰੇ ਨਹੀਂ ਪਤਾ ਹੋਣਾ, ਪਰ ਪੁਰਾਣਿਆਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕੀ ਚੀਜ਼ ਹੁੰਦੀ ਸੀਗੀ। ਜਿਹਦਾ ਜਿਹਦਾ ਬਚਪਨ ਇਹਨਾਂ ਚੀਜ਼ਾਂ ਦੇ ਵਿੱਚ ਲੰਘਿਆ ਗੁਜ਼ਰਿਆ, ਉਹਨਾਂ ਨੇ ਸਾਰਾ ਕੁਝ ਦੇਖਿਆ, ਉਹ ਕਮੈਂਟ ਕਰਕੇ ਆਪਦੇ ਕਿੱਸੇ ਜ਼ਰੂਰ ਸਾਂਝੇ ਕਰਨ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ। ਧੰਨਵਾਦ।